भारत भाग्य विधाता, पंजाब सिंध गुजरात मराठा गंगा, उच्छल जलधि तरंगा। तव शुभ नाम मांगे, गाहे तव जय मंगलदायक जय हे भारत भाग्य विधाता, जय हे, जय जय हे।
भारत माता की
ਜੈ। ਅਸੀਂ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਤੇ ਸਾਡਾ ਸਾਰਿਆਂ ਦਾ ਮਾਣ ਵਧਾਇਆ।
ਹਾਂ, ਮੈਂ ਕਹਿੰਦਾ ਛੱਡੋ। ਆ ਦਿਓ ਜੀ, ਸਾਰਿਆਂ ਨੂੰ ਦਿਓ। ਦਿਓ, ਦਿਓ। ਹਾਂਜੀ, ਹਾਂਜੀ। ਪ੍ਰਧਾਨ ਜੀ, ਇਹ ਭਾਈ ਸਾਹਿਬ ਅੱਗੇ ਸਾਰਿਆਂ ਨੂੰ ਦਿਓ। ਦਿਓ ਸਾਰਿਆਂ ਨੂੰ।
ਸਾਰਾ ਕੁਝ ਇੱਕ ਮੈਂ ਬੋਲਾਂਗਾ।
ਆਪਾਂ ਵੀ ਜੀ ਰਹੇ ਹਾਂ, ਇੱਕ ਦੂਜੇ ਦੇ ਕੋਲ ਆਉਣ ਜਾਣ ਹੈ, ਸਾਨੂੰ ਪੂਰੀ ਆਜ਼ਾਦੀ ਹੈ। ਬਹੁਤ ਕੁਝ ਇਹ ਕਹਿ ਪਰ
ਸ਼ਹਿਰ ਪਟਿਆਲਾ ਦਾ ਬਹੁਤ ਬਹੁਤ ਸਵਾਗਤ, ਰੇਹੜੀ ਯੂਨੀਅਨ ਵੱਲੋਂ ਵੀ ਬਹੁਤ ਬਹੁਤ ਸਵਾਗਤ। ਗੋਗੀਆ ਜੀ, ਸਾਡੇ ਵੱਡੇ ਭਾਗ ਹਨ ਕਿ ਤੁਸੀਂ ਮਾਰਕੀਟ ਵਿੱਚ ਸਾਡੇ ਕੋਲ ਆਏ। ਮੈਨੂੰ ਪਤਾ ਹੈ ਤੁਹਾਡਾ ਰੁਝੇਵਾਂ ਬਹੁਤ, ਤੁਹਾਡਾ ਸ਼ਡਿਊਲ ਬਹੁਤ ਟਾਈਟ ਹੈ। ਸਰਕਾਰ ਕੋਲ, ਪ੍ਰਸ਼ਾਸਨ ਕੋਲ ਬਹੁਤ ਕੰਮ ਹਨ। ਕੁਝ ਖਾਸ ਅੱਜ ਗਣਤੰਤਰਤਾ ਦਿਵਸ ਤੇ ਤੁਸੀਂ ਬਹੁਤ ਬਿਜ਼ੀ ਹੋ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਬਹੁਤ ਸਮਾਂ ਤੁਹਾਡਾ ਨਹੀਂ ਲਵਾਂਗੇ, ਪਰ ਗੋਗੀਆ ਸਾਹਿਬ, ਮੈਂ ਇੱਥੇ ਇਹ ਗੱਲ ਜ਼ਰੂਰ ਕਹਾਂਗਾ ਕਿ ਸਾਡੀ ਮਾਰਕੀਟ ਨੂੰ ਬਹੁਤ ਦੇਰ ਤੋਂ ਉਡੀਕ ਸੀ ਕਿ ਪਟਿਆਲੇ ਸ਼ਹਿਰ ਦੇ ਵਿੱਚ ਕੋਈ ਕਾਰਪੋਰੇਸ਼ਨ ਦੇ ਵਿੱਚ ਵਾਲੀ ਵਾਰਸ ਆਵੇ। ਬਹੁਤ ਖੁਸ਼ੀ ਦੀ ਗੱਲ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ ਤੁਸੀਂ ਗਰਾਊਂਡ ਦੇ ਨਾਲ ਜੁੜੇ ਹੋਏ ਹੋ, ਸਾਡੀ ਸਮੱਸਿਆਵਾਂ ਨੂੰ ਬਹੁਤ ਬਾਖੂਬੀ ਤਰ੍ਹਾਂ ਤੁਸੀਂ ਇਸ ਸ਼ਹਿਰ ਦੇ ਵਿੱਚ ਕੀ ਇਸ ਮੁਹੱਲੇ ਦੇ ਖੂਬ ਅੱਛੀ ਤਰ੍ਹਾਂ ਵਾਕਫ ਹੋ। ਸਾਡੀ ਸਮੱਸਿਆਵਾਂ ਰੋਜ਼ ਤੁਹਾਡੇ ਸਾਹਮਣੇ ਨਜ਼ਰ ਤੁਹਾਨੂੰ ਵੀ ਆਉਂਦੀਆਂ ਹੋਣਗੀਆਂ।
ਅੱਜ 50 ਸਾਲ ਹੋ ਗਏ ਸਾਡੀ ਮਾਰਕੀਟ ਨੂੰ ਬਣੇ ਨੂੰ। ਗੋਗੀਆ ਸਾਹਿਬ, ਇੱਕ ਬਹੁਤ ਵੱਡੀ ਜਿਹੜੀ ਸਾਡੀ ਸਮੱਸਿਆ ਹੈ, ਉਹ ਸਾਡੀ ਮਾਰਕੀਟ ਦੇ ਵਿੱਚ ਵਾਸ਼ਰੂਮ ਦੀ ਹੈ। ਅਸੀਂ ਆਮ ਆਪਣੀ ਜ਼ਿੰਦਗੀ ਵਿੱਚ ਸੋਚਦੇ ਹਾਂ ਜਾਂ ਕਹਿੰਦੇ ਹਾਂ, ਰੋਟੀ, ਕਪੜਾ ਔਰ ਮਕਾਨ ਇਹ ਬੰਦੇ ਦੀ ਜ਼ਰੂਰਤ ਹੈ, ਪਰ ਤੁਸੀਂ ਇਹ ਵੇਖੋ, ਰੋਟੀ, ਕਪੜਾ ਔਰ ਮਕਾਨ ਤੋਂ ਇਲਾਵਾ ਕੀ ਵਾਸ਼ਰੂਮ ਇੱਕ ਬੰਦੇ ਦੀ ਜ਼ਰੂਰਤ ਨਹੀਂ ਹੈ? ਸਾਨੂੰ ਇਸ ਮਾਰਕੀਟ ਦੇ ਵਿੱਚ ਆਪਣੇ ਆਪ ਨੂੰ ਇੰਨੀ ਸ਼ਰਮ ਆਉਂਦੀ ਹੈ, ਜਦੋਂ ਸਾਡਾ ਦੁਕਾਨਦਾਰ ਭਰਾ ਸਾਹਮਣੇ ਜਾ ਕੇ ਕਿਤੇ ਵਾਸ਼ਰੂਮ ਜਾਂਦਾ ਹੈ। ਕਿੰਨੀ ਸ਼ਰਮ ਦੀ ਗੱਲ ਹੈ ਕਿ 50 ਸਾਲ ਦੇ ਵਿੱਚ ਇਸ ਮਾਰਕੀਟ ਦੇ ਵਿੱਚ ਵਾਸ਼ਰੂਮ ਨਹੀਂ ਹੈ। ਇਸ ਐਡੇ ਵੱਡੇ ਗਰਾਊਂਡ ਦੇ ਵਿੱਚ, ਜਿੱਥੇ ਐਡੇ ਵੱਡੇ ਵੱਡੇ ਸਮਾਗਮ ਹੁੰਦੇ ਹਨ, ਕਦੀ ਰਾਮਲੀਲਾ ਲੱਗਦੀ ਹੈ, ਦੁਸ਼ਹਿਰੇ ਦਾ ਪ੍ਰੋਗਰਾਮ ਹੁੰਦਾ ਹੈ, ਉੱਥੇ ਪੁਲਿਸ ਵਾਲਿਆਂ ਦੀ ਡਿਊਟੀ ਲੱਗਦੀ ਹੈ, ਉਹਦੇ ਵਿੱਚ ਪੁਲਿਸ ਕਰਮਚਾਰੀ, ਕੁਝ ਲੇਡੀਜ਼ ਦੀ ਵੀ ਡਿਊਟੀ ਲੱਗਦੀ ਹੈ। ਸਾਨੂੰ ਉਸ ਟਾਈਮ ਇੰਨੀ ਸ਼ਰਮ ਮਹਿਸੂਸ ਹੁੰਦੀ ਹੈ ਕਿ ਲੇਡੀ ਕਰਮਚਾਰੀ ਦੇ ਲਈ ਸਾਡੀ ਮਾਰਕੀਟ ਦੇ ਵਿੱਚ ਕੋਈ ਵਾਸ਼ਰੂਮ ਦੀ ਸੁਵਿਧਾ ਨਹੀਂ ਹੈ। ਉਹ ਕਰਮਚਾਰੀ ਜਾਂ ਤਾਂ ਸਾਡੀ ਮਾਰਕੀਟ ਦੇ ਵਿੱਚ ਜਿਨ੍ਹਾਂ ਦੀ ਰਿਹਾਇਸ਼ ਹੈ, ਉਹ ਉੱਥੇ ਆਉਂਦੇ ਹਨ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਨ। ਤੇ ਸਰ, ਇਹ ਸਾਡੀ ਗੁਜ਼ਾਰਿਸ਼ ਤੁਸੀਂ ਕਬੂਲ ਕਰਨੀ ਹੈ। ਬਹੁਤ ਵੱਡੀ ਸਾਡੀ ਜਿਹੜੀ ਸਮੱਸਿਆ ਵਾਸ਼ਰੂਮ ਦੀ ਹੈ। ਦੂਜੀ ਗੱਲ, ਪਟਿਆਲਾ ਸ਼ਹਿਰ ਦੇ ਵਿੱਚ ਜਿੰਨੇ ਛੋਟੇ ਤੇ ਵੱਡੇ ਨਾਲੇ ਤੁਸੀਂ ਦੇਖੋ, ਉਹ ਸਾਰੇ ਬੰਦ ਹੋ ਚੁੱਕੇ ਹਨ, ਪਰ ਸਾਡੀ ਮਾਰਕੀਟ ਦੇ ਵਿੱਚ ਜੋ ਨਾਲਾ ਵਹਿ ਰਿਹਾ ਹੈ, ਉਹ ਨਾ ਤਾਂ ਬੰਦ ਵਿੱਚ ਹੈ, ਨਾ ਓਪਨ ਵਿੱਚ ਹੈ। ਸਾਡੇ ਦੁਕਾਨਦਾਰ ਭਰਾ ਰੋਜ਼ ਇਸ ਸਮੱਸਿਆਵਾਂ ਤੋਂ ਜੂਝ ਰਹੇ ਹਨ। ਉੱਥੋਂ ਮੱਛਰ, ਮੱਖੀਆਂ, ਹੋਰ ਬਿਮਾਰੀਆਂ ਫੈਲਦੀਆਂ ਹਨ। ਕਿਤੇ ਤਾਂ ਸਾਨੂੰ ਸਰਕਾਰਾਂ ਇਹ ਕਹਿੰਦੀਆਂ ਹਨ ਕਿ ਸਵੱਛ ਭਾਰਤ ਅਭਿਆਨ ਚਲਾਇਆ ਹੈ, ਪਰ ਸਵੱਛ ਭਾਰਤ ਅਭਿਆਨ ਦੇ ਵਿੱਚ ਤੁਸੀਂ ਇਹ ਵੇਖੋ ਕਿ ਅਸੀਂ ਰੋਜ਼ ਇਸ ਗੰਦਗੀ ਦਾ ਸਾਹਮਣਾ ਕਰਦੇ ਹਾਂ। ਗੋਗੀਆ ਸਾਹਿਬ, ਮੈਂ ਇਹ ਬੜੀ ਉਮੀਦ ਲੈ ਕੇ ਇਸ ਮਾਰਕੀਟ ਦੇ ਪ੍ਰਧਾਨ ਹੋਣ ਦੇ ਨਾਤੇ, ਮੇਰੀ ਸਾਰੀ ਅੱਜ ਐਗਜ਼ੀਕਿਊਟਿਵ ਬਾਡੀ ਤੁਹਾਡੇ ਨਾਲ ਬੈਠੀ ਹੈ। ਵਰਮਾ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ, ਸ਼੍ਰੀ ਲਲਿਤ ਮਹਿਤਾ ਜੀ ਸਾਡੇ ਚੇਅਰਮੈਨ, ਜਨਰਲ ਸਕੱਤਰ ਸਾਡੇ ਖੰਨਾ ਸਾਹਿਬ, ਜੁਆਇੰਟ ਸੈਕਟਰੀ ਸਾਡੇ ਦੀਪਕ ਸੂਦ ਜੀ, ਇੰਦਰ ਸੈਨ ਜੀ ਪ੍ਰੋਪਾਗੈਂਡਾ ਸੈਕਟਰੀ। ਮੈਂ ਸਾਰਿਆਂ ਵੱਲੋਂ ਤੁਹਾਨੂੰ ਗੁਜ਼ਾਰਿਸ਼ ਕਰਦਾ ਹਾਂ ਤੇ ਸਮੂਹ ਮਾਰਕੀਟ ਵੱਲੋਂ ਗੁਜ਼ਾਰਿਸ਼ ਕਰਦਾ ਹਾਂ ਕਿ ਸਾਡੀਆਂ ਜਿਹੜੀਆਂ ਇਹ ਸਮੱਸਿਆਵਾਂ ਹਨ, ਅੱਜ ਤੁਸੀਂ ਵਾਅਦਾ ਦਿਲਾ ਕੇ ਜਾਓ ਸਾਡੀ ਮਾਰਕੀਟ ਨੂੰ ਕਿ ਇਹਨਾਂ ਦਾ ਜਲਦੀ ਹੀ ਸਮਾਧਾਨ ਹੋਏਗਾ। ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਗੋਗੀਆ ਸਾਹਿਬ ਕੋਲ ਵੀ ਸਮੇਂ ਦੀ ਘਾਟ ਹੈ ਤੇ ਮੈਂ ਗੋਗੀਆ ਸਾਹਿਬ ਨੂੰ ਕਹਾਂਗਾ ਕਿ ਆਪਣੇ ਦੋ ਲਫ਼ਜ਼ ਸਾਡੀ ਮਾਰਕੀਟ ਨੂੰ ਇੱਕ ਉਮੀਦ ਦੇ ਜ਼ਰੂਰ ਕਹਿ ਕੇ ਜਾਣ। ਧੰਨਵਾਦ।
ਮਾਰਕੀਟ ਦੀ ਪੂਰੀ ਐਸੋਸੀਏਸ਼ਨ ਦਾ ਧੰਨਵਾਦ, ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਖੁਸ਼ਕਿਸਮਤੀ ਹੈ ਤੁਹਾਡੀ, ਤੁਹਾਡੀ ਵੀ ਤੇ ਮੇਰੀ ਵੀ, ਕਿਉਂਕਿ ਮੇਰਾ ਵਾਰਡ ਵੀ ਹੈ, ਕੌਂਸਲਰ ਮੈਂ ਇਸੇ ਵਾਰਡ ਦਾ ਔਰ ਔਰ ਮੇਰਾ ਸਾਰਾ ਏਰੀਆ ਚੱਪਾ ਚੱਪਾ ਵਾਕਫ ਹੈ। ਮੈਂ ਤੁਹਾਡੇ ਤੋਂ ਵੋਟਾਂ ਲੈ ਕੇ ਗਿਆ ਉਦੋਂ। ਕੌਂਸਲਰ ਤੁਸੀਂ ਬਣਾਇਆ, ਮੇਅਰ ਵੀ ਤੁਸੀਂ ਬਣਾਇਆ। ਔਰ ਮੇਰੀ ਇੱਛਾ ਹੈ ਆਪਣੀ, ਜੇ ਮੈਂ ਕੱਲ੍ਹ ਨੂੰ ਫੇਰ ਆਉਣਾ, ਜੇ 5 ਸਾਲ ਦੀ ਮੇਰੇ ਕੋਲ ਟਰਮ ਹੈਗੀ, ਤਾਂ ਮੈਂ ਵਾਰਡ ਆਪਣਾ, ਜਿਵੇਂ ਕਹਿੰਦੇ ਨਾ ਵੀ ਬਾਦਲ ਸਾਹਿਬ ਨੇ ਬਠਿੰਡਾ ਚਮਕਾਤਾ, ਤਾਂ ਮੇਰੀ ਸੋਚ ਹੈ ਵੀ ਪਟਿਆਲੇ ਦਾ 30 ਨੰਬਰ ਵਾਰਡ ਜਿਹੜਾ ਹੈ, ਉਹਨੂੰ ਤੁਹਾਡੀ ਕਿਸੇ ਸਮੱਸਿਆ 'ਚ ਜੂਝਣਾ ਨਾ ਪਵੇ।
ਜਿਹੜੀ ਇਹ ਦੁਕਾਨ ਹੈ, ਇਹਦੇ ਵਾਸਤੇ ਦੂਜੇ ਵਾਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਮੇਅਰ ਸਾਹਿਬ ਬੁਲਾਏ ਸੀਗੇ ਇੱਥੇ, ਤੇ ਉਹ ਕੀ ਜਿਹੜੀਆਂ ਸਮੱਸਿਆਵਾਂ ਸੀਗੀਆਂ, ਉਹ ਦੱਸੀਆਂ ਨਹੀਂ ਗੀਆਂ ਤੁਸੀਂ, ਤੇ ਉਹਦੇ ਬਾਰੇ ਦੱਸੋਗੇ ਕੀ ਸਮੱਸਿਆਵਾਂ ਸੀ ਤੁਹਾਡੀਆਂ?
ਅੱਜ ਸਾਡੀ ਮਾਰਕੀਟ ਦੇ ਵਿੱਚ 26 ਜਨਵਰੀ ਦੇ ਰਿਗਾਰਡਿੰਗ ਰਾਜਪੁਰਾ ਕਲੋਨੀ ਮਾਰਕੀਟ ਵੈਲਫ਼ੇਅਰ ਐਸੋਸੀਏਸ਼ਨ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਗਈ, ਜਿਹੜੀ ਕਿ ਅਸੀਂ ਹਰ ਸਾਲ ਕਰਦੇ ਹਾਂ। ਤੇ ਉਹਦੇ ਰਿਗਾਰਡਿੰਗ ਅੱਜ ਜੋ ਪਟਿਆਲਾ ਦੇ ਮੇਅਰ ਸ਼੍ਰੀ ਕੁੰਦਨ ਗੋਗੀਆ ਜੀ, ਅਸੀਂ ਅੱਜ ਉਹਨਾਂ ਨੂੰ ਨਿਯੋਤਾ ਦਿੱਤਾ ਸੀ ਤੇ ਸਾਡੇ ਨਿਯੋਤੇ ਤੇ ਅੱਜ ਉਹਨਾਂ ਨੇ ਸਾਡਾ ਮਾਣ ਰੱਖਿਆ, ਸਾਡੀ ਮਾਰਕੀਟ ਦੇ ਵਿੱਚ ਆਏ। ਤੇ ਸਾਡੀ ਮਾਰਕੀਟ ਦੇ ਵਿੱਚ ਬਹੁਤ ਸਾਲਾਂ ਤੋਂ ਜੋ ਸਮੱਸਿਆਵਾਂ ਆ ਰਹੀਆਂ ਹਨ, ਉਹ ਅਸੀਂ ਉਹਨਾਂ ਨੂੰ ਸਾਰੀਆਂ ਸਮੱਸਿਆਵਾਂ ਇੱਕ ਮੈਮੋਰੈਂਡਮ ਰੂਪ ਦੇ ਵਿੱਚ ਦਿੱਤੀਆਂ, ਜਿਵੇਂ ਕਿ ਵਾਸ਼ਰੂਮ ਦੀ ਸਮੱਸਿਆ, ਜਿਹੜੀ ਕਿ ਸਾਡੀ 50 ਸਾਲ ਹੋ ਗਏ ਮਾਰਕੀਟ ਨੂੰ ਬਣੇ ਹੋਏ, ਪਰ ਵਾਸ਼ਰੂਮ ਦੀ ਜਿਹੜੀ ਸੁਵਿਧਾ ਹੈ, ਉਹ ਸਾਡੀ ਮਾਰਕੀਟ ਉਸ ਤੋਂ ਵੰਚਿਤ ਹੈ। ਇਸੀ ਤਰ੍ਹਾਂ ਉਹਨਾਂ ਨੂੰ ਅਸੀਂ ਜਿਹੜੀ ਕਿ ਇੱਕ ਦੂਜੀ ਵੱਡੀ ਸਮੱਸਿਆ ਹੈ, ਉਹਦੇ ਬਾਰੇ ਦੱਸਿਆ ਕਿ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਵੱਡੇ ਤੇ ਛੋਟੇ ਨਾਲੇ, ਉਹ ਬੰਦ ਕਰ ਦਿੱਤੇ ਗਏ ਪੁਰਾਣੀ ਸਰਕਾਰਾਂ ਦੇ ਦੌਰਾਨ, ਪਰ ਸਾਡੀ ਦੁਕਾਨਾਂ ਦੇ ਅੱਗੇ ਇੱਕ ਬਹੁਤ ਵੱਡਾ ਜੋ ਨਾਲੇ ਦੇ ਰੂਪ ਦੇ ਵਿੱਚ, ਨਾ ਉਹ ਬੰਦ ਵਿੱਚ ਹੈ, ਨਾ ਉਹ ਖੁੱਲ੍ਹਿਆਂ ਵਿੱਚ ਹੈ। ਉਸ ਦੀ ਪ੍ਰੋਪਰ ਸਫਾਈ ਨਹੀਂ ਹੈ, ਗੰਦਗੀ ਹੈ ਬਹੁਤ ਜ਼ਿਆਦਾ, ਜਿਹਦੇ ਕਰਕੇ ਸਾਡੀ ਮਾਰਕੀਟ ਦੇ ਦੁਕਾਨਦਾਰਾਂ ਨੂੰ ਬਹੁਤ ਸਮੱਸਿਆ, ਜਿਵੇਂ ਕਿ ਬਿਮਾਰੀਆਂ, ਮੱਛਰ, ਮੱਖੀਆਂ, ਇਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਸਾਡੇ ਬਾਜ਼ਾਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਚੋਰੀ ਦੀ ਵਾਰਦਾਤਾਂ ਬਹੁਤ ਹੋਈਆਂ। ਉਹਦਾ ਕਾਰਨ ਕਿਤੇ ਨਾ ਕਿਤੇ ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਮੇਨ ਰੋਡ ਤੇ ਜਿਹੜੇ ਪੋਲ ਹਨ, ਉਹਨਾਂ ਦੀ ਲਾਈਟਾਂ ਦਾ ਬੰਦ ਹੋਣਾ, ਉਹ ਕਿਸੇ ਵੇਲੇ ਚੱਲਦੀਆਂ ਹਨ, ਕਿਸੇ ਵੇਲੇ ਜ਼ਿਆਦਾਤਰ ਬੰਦ ਹੀ ਰਹਿੰਦੀਆਂ ਹਨ। ਤੇ ਇੱਦਾਂ ਦੀਆਂ ਹੋਰ ਕਈ ਸਮੱਸਿਆਵਾਂ ਸਾਡੇ ਸਾਹਮਣੇ। ਹੁਣ ਮੰਡੀ ਲੱਗਦੀ ਹੈ, ਜਿਹੜੀ ਕਿ ਪੁੱਡਾ ਦੀ ਮਲਕੀਅਤ ਹੈ, ਉੱਥੇ ਕੂੜੇ ਦੇ ਢੇਰ ਪਏ ਰਹਿੰਦੇ ਹਨ। ਉਹ ਜਿੰਨਾ ਵੀ ਉੱਥੇ ਦਾ ਕੂੜਾ ਹੈ, ਉਹ ਸਾਡੇ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਸਾਡੇ ਸਾਹਮਣੇ ਆ ਕੇ ਪੈਂਦਾ ਹੈ। ਤੇ ਇਹ ਸਾਰੀਆਂ ਸਮੱਸਿਆਵਾਂ ਅਸੀਂ ਅੱਜ ਮੇਅਰ ਸਾਹਿਬ ਸ਼੍ਰੀ ਕੁੰਦਨ ਗੋਗੀਆ ਜੀ ਨੂੰ ਦੱਸੀਆਂ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿਵਾਇਆ ਕਿ ਜਲਦ ਹੀ ਇਹਨਾਂ ਦਾ ਨਿਪਟਾਰਾ ਕੀਤਾ ਜਾਏਗਾ। ਬੁੱਧਵਾਰ ਦਾ ਟਾਈਮ ਉਹਨਾਂ ਨੇ ਸਾਨੂੰ ਦਿੱਤਾ ਹੈ ਕਿ ਤੁਸੀਂ ਬੁੱਧਵਾਰ ਨੂੰ ਮੇਰੇ ਆਫਿਸ ਦੇ ਵਿੱਚ ਆਓ, ਇਹਨਾਂ ਸਮੱਸਿਆਵਾਂ ਦੇ ਰਿਗਾਰਡਿੰਗ ਜਿਹਦੀ ਵੀ ਡਿਊਟੀ ਬਣਦੀ ਹੈ ਕਿਸੇ ਇੰਸਪੈਕਟਰ ਦੀ, ਉਹਨਾਂ ਨੂੰ ਬੁਲਾ ਕੇ ਇਹ ਦੱਸਿਆ ਜਾਵੇਗਾ। ਤੇ ਸਾਨੂੰ ਪੂਰੀ ਉਮੀਦ ਹੈ ਕਿ ਅੱਜ ਪਟਿਆਲਾ ਸ਼ਹਿਰ ਦੇ ਵਿੱਚ ਜਿਹੜਾ ਕਿ ਬਹੁਤ ਸਾਲਾਂ ਤੋਂ ਕਾਰਪੋਰੇਸ਼ਨ ਮੇਅਰ ਤੋਂ ਵੰਚਿਤ ਸੀ, ਉਹ ਸੀਟ ਅੱਜ ਆਪ ਸਰਕਾਰ ਵੱਲੋਂ ਸ਼੍ਰੀ ਕੁੰਦਨ ਗੋਗੀਆ ਜੀ ਨੂੰ ਦੇ ਕੇ ਇਹ ਖਾਲੀ ਸੀਟ ਕੁੰਦਨ ਗੋਗੀਆ ਜੀ ਨੂੰ ਮਿਲੀ ਹੈ ਤੇ ਮੇਅਰ ਇੱਥੇ ਦੇ ਚੁਣੇ ਗਏ ਹਨ।
ਵੇਟ ਕਰੀ ਮੇਰੇ ਫੋਨ ਦਾ ਆਹੋ।
ਪਹਿਲਾਂ ਤਾਂ ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਇਸ ਗੱਲ ਦੀ ਤੇ ਅਸੀਂ ਉਮੀਦ ਵੀ ਕਰਦੇ ਹਾਂ ਕਿ ਇਹ ਜਿਹੜੇ ਵੀ ਕਾਰਪੋਰੇਸ਼ਨ ਦੇ ਰੁਕੇ ਹੋਏ ਕੰਮ ਹਨ, ਉਹ ਜਲਦੀ ਤੋਂ ਜਲਦੀ ਕਰਨ।
ਧੰਨਵਾਦ ਜੀ।